Samrala ਦੇ ਨਜ਼ਦੀਕੀ ਪਿੰਡ ਬਗਲੀ ਕਲਾਂ ਵਿੱਚ 9 ਕਿੱਲਿਆਂ ਵਿੱਚ ਬਣੇ ਪਰਾਲੀ ਦੀਆਂ ਗੱਠਾਂ ਦੇ ਡੰਪ ਨੂੰ ਅਚਾਨਕ ਭਿਆਨਕ ਅੱਗ ਲੱਗ ਗਈ, ਜਿਸ ਕਾਰਨ ਕਰੀਬ 2.5 ਕਰੋੜ ਰੁਪਏ ਦੀ ਪਰਾਲੀ ਸੜ ਕੇ ਸੁਆਹ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਪਰਾਲੀ ਦੇ ਡੰਪ ਦੇ ਵਿੱਚ 800 ਟਨ ਪਰਾਲੀ ਦੀਆਂ ਗੱਠਾਂ ਪਈਆਂ ਸਨ, ਜਿਸ ਵਿੱਚੋਂ 500 ਟਨ ਪਰਾਲੀ ਦੀਆਂ ਗੱਠਾਂ ਸੜ ਚੁੱਕੀਆਂ ਨੇ। ਅੱਗ ਇੰਨੀ ਭਿਆਨਕ ਸੀ ਕਿ ਅੱਗ ਤੇ ਕਾਬੂ ਪਾਉਣ ਦੇ ਲਈ ਕਰੀਬ 20 ਤੋਂ 25 ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੱਗੀਆਂ। ਫਰਮ ਦੇ ਮੁਨੀਮ ਰਣਜੋਤ ਸਿੰਘ ਨੇ ਅੱਗ ਲੱਗਣ ਦੇ ਕਾਰਨਾਂ ਤੇ ਨੁਕਸਾਨ ਦੀ ਜਾਣਕਾਰੀ ਦਿੱਤੀ ਹੈ।
ਇਹ ਭਾਜੀ ਆਪਣੇ ਪਾਰਟਨਰ ਦੋ, ਰਾਜੀਵ ਭਾਜੀ ਤੇ ਆਪਣੇ ਦੀਪਕ ਭਾਜੀ ਨੇ, ਹੁਸ਼ਿਆਰਪੁਰ ਤੋਂ ਨੇ ਤੇ ਕਪੂਰਥਲੇ ਤੋਂ ਭਾਜੀ।
ਅੱਗ ਲੱਗਣ ਦਾ ਕਾਰਨ?
ਅੱਗ ਦਾ ਕਾਰਨ ਇਹ ਦੇਖੋ ਜੀ, ਆਪਣਾ ਮੱਕੀ ਦਾ ਖੇਤ ਸੀਗਾ ਤੇ ਮੱਕੀ ਦੇ ਖੇਤ ਚੋਂ ਉਹਨਾਂ ਨੇ ਜਿਵੇਂ ਵਢਾਈ ਕੀਤੀ ਸੀ ਕੱਲ੍ਹ ਤੇ ਅੱਜ ਅੱਗ ਲਾਤੀ ਉਹਨਾਂ ਨੇ, ਤੇ ਉਹ ਟਾਂਡੇ ਤੋਂ ਕਿਤੇ ਫਲੂਆ ਉੱਡ ਕੇ ਸਵੇਰ ਦੇ ਟਾਈਮ ਉੱਪਰ ਗਿਰ ਗਿਆ ਤੇ ਇੱਕੋ ਦਮ ਅੱਗ ਫੜ ਲਈ। ਹਵਾ ਜ਼ਿਆਦਾ ਤੇਜ਼ ਸੀਗੀ, ਉਹਦੇ ਕਾਰਨ ਇੱਕੋ ਦਮ ਸਾਰੀ ਤਕਰੀਬਨ ਆਪਣਾ ਮਾਲ ਫੁੱਕ ਗਿਆ, ਕਾਫੀ 8000 ਟਨ ਦੇ ਨੇੜੇ ਹੋ ਗਿਆ ਜੀ।
ਕਿੰਨੇ ਕੁ ਇਹਦੀ ਕੋਸਟ?
ਕਾਸਟ ਹੈਗੀ ਹੈ ਆਪਣੇ 2.5 ਕਰੋੜ ਦੀ।
ਕਿੰਨਾ ਕੁ ਇੱਥੇ ਜਿਹੜਾ ਮਾਲ ਪਿਆ ਸੀ, ਕਿੰਨਾ ਕੁ ਬਚ ਗਿਆ ਜੀ?
ਇਹ 'ਚੋਂ ਆਪਣਾ ਤਕਰੀਬਨ 300 ਕੁ ਟਨ ਦੇ ਨੇੜੇ ਤੇੜੇ ਬਚਿਆ ਹੈ ਅਭੀ, ਡੇਢ ਕੁ ਚੱਕਾ ਹੋਊਗਾ।
ਉਹ ਕਿੱਥੇ ਲੈ ਕੇ ਜਾ ਰਹੇ ਹੋ?
ਇਹ ਆਪਣਾ ਜੀ ਸ਼ਿਫਟਿੰਗ ਕਰ ਰਹੇ ਇੱਕ ਸਾਈਡ ਤੇ, ਤੇ ਉੱਥੋਂ ਬਾਅਦ ਦੇਖਾਂਗੇ ਫੈਕਟਰੀ ਨਾਲ, ਜਿਹੜੀ ਫੈਕਟਰੀ ਨਾਲ ਹੈਗਾ ਵੀ ਮਾਲ ਜਾਂਦਾ, ਉਹਦੇ ਨਾਲ ਗੱਲਬਾਤ ਕਰ ਲਈ।
ਜਿਹੜਾ ਤੁਸੀਂ ਮਾਲ ਸਟਾਕ ਕੀਤਾ, ਕਿੰਨੇ ਕੁ ਏਰੀਏ 'ਚ ਕੀਤਾ?
ਇਹ ਆਪਣਾ 9 ਕਿੱਲਿਆਂ ਦੇ ਮਾਲ ਲੱਗਿਆ ਇਸ ਟਾਈਮ।
ਕੋਈ ਪੁਖਤਾ ਪ੍ਰਬੰਧ ਕੀਤੇ ਸੀ ਅੱਗ ਬੁਝਾਉਣ ਲਈ?
ਹਾਂਜੀ ਭਾਜੀ, ਆਪਣਾ ਫਾਇਰ ਨੂੰ ਜਦੀ ਜਾਂ ਹੋਈ ਆ ਤੇ ਉਦੋਂ ਨਾਲ ਦੀ ਨਾਲ ਆਪਣੇ ਫਾਇਰ ਨੂੰ ਫੋਨ ਕੀਤਾ, 5-10 ਮਿੰਟਾਂ 'ਚ ਆ ਗਈ ਸੀ ਫਾਇਰ।
ਜਿਵੇਂ ਅੱਗ ਬੁਝਾਊ ਯੰਤਰ
ਨਹੀਂ, ਤੁਹਾਡੇ ਵੱਲੋਂ
ਇਹ ਉਹ ਉਦੋਂ ਆਪਣਾ ਹੈ ਨਹੀਂ ਸੀ, ਐਵੇਂ ਦੀ ਕੋਈ ਦਿੱਕਤ ਨਹੀਂ ਸੀਗੀ।
ਰੱਖੇ ਜਾਂਦੇ ਨੇ,
ਦੇਖੋ ਪਹਿਲਾਂ ਵੀ ਆਪਣਾ ਇੱਕਦਮ ਤਾਂ ਲੱਗਿਆ ਨਹੀਂ ਹੋਇਆ ਜੀ।
ਕਿੰਨੇ ਕੁ ਸਮੇਂ ਤੋਂ ਹੋਇਆ ਇਹ?
ਇਹ ਆਪਣਾ ਹੋ ਗਿਆ ਜੀ ਨਵੰਬਰ 'ਚ, ਜਾਣੀ ਕਿ ਲਾਸਟ ਦਾ ਹੋ ਕਰਿਆ ਸੀਗਾ ਜੀ ਆਪਾਂ ਨੇ।
ਕੋਈ NOC ਖਰਾਬ ਹੋ ਗਿਆ ਉੱਥੋਂ?
ਨਹੀਂ, ਉਹ ਦੇਖੋ ਆਪਣਾ ਕੁਛ ਨਹੀਂ ਹੈਗਾ ਭਾਜੀ, ਜਿਵੇਂ ਹੁਣ ਆਪਣੇ ਸਾਡੇ ਓਨਰ ਦੱਸਣਗੇ ਉਹਨਾਂ ਬਾਰੇ ਮੈਨੂੰ ਕੁਛ ਨਹੀਂ ਨੌਲੇਜ।
ਨਹੀਂ ਲਈ ਨਹੀਂ ਹੋਈ ਜਾਂ ਭਾਜੀ ਉਹਨਾਂ ਨੂੰ ਪਤਾ ਨਹੀਂ?
ਭਾਜੀ ਉਹਨਾਂ ਨੂੰ ਪਤਾ ਜੀ।
ਅੱਗ ਜੀ ਇਹ ਉਹਨਾਂ ਦੇ ਦੱਸਣ ਦੇ ਅਨੁਸਾਰ ਮਾਲਕਾਂ ਦੇ ਵੀ ਕਹਿੰਦੇ ਮੱਕੀ ਨੂੰ ਲੱਗੀ ਹੋਈ ਸੀਗੀ, ਉੱਥੋਂ ਕਿਤੇ ਉੜ ਕੇ ਚੰਗਿਆੜਾ ਇੱਧਰ ਪੈ ਗਿਆ, ਜਿਵੇਂ ਇਹ ਦੱਸ ਰਹੇ ਨੇ ਉਰੇ। ਜਿਵੇਂ ਅਸੀਂ ਪੁੱਛਿਆ ਕਿ ਵੀ ਕੀ ਗੱਲ ਹੋਈ ਆ।
ਕਿੰਨੇ ਦਾ ਨੁਕਸਾਨ ਹੋਇਆ ਜੀ?
ਨੁਕਸਾਨ ਜੀ ਇਹਨਾਂ ਦੇ ਦੱਸਣ ਅਨੁਸਾਰ ਤਾਂ ਕਈ ਕਰੋੜਾਂ ਦੱਸਦੇ ਨੇ, ਬਾਕੀ ਅਜੇ ਪਤਾ ਨਹੀਂ ਬਈ।
ਕਦੋਂ ਕੁ ਤੋਂ ਡੰਪ ਇੱਥੇ ਲੱਗਿਆ ਹੋਇਆ ਵਾ?
ਡੰਪ ਦਾ ਨਹੀਂ ਪਤਾ ਹੈਗਾ ਕਦੋਂ ਤੋਂ ਲੱਗਿਆ ਹੋਇਆ ਵਾ। ਅਸੀਂ ਤਾਂ ਅੱਜ ਬੁਝਾਉਣ ਆਏ ਹਾਂ, ਸਾਨੂੰ ਤਾਂ ਤਾਂ ਪਤਾ ਵੀ ਉਰੇ ਡੰਪ ਆ।
ਕੋਈ ਇਹਨਾਂ ਨੇ ਪੁਖਤਾ ਪ੍ਰਬੰਧ ਕੀਤੇ ਹੋਏ ਸੀ ਅੱਗ ਬੁਝਾਉਣ ਦੇ ਜਾਂ ਕੁਛ ਹੋਰ?
ਉਰੇ ਤਾਂ ਜੀ ਕੋਈ ਹੈ ਨਹੀਂ ਸੀ ਪਾਣੀ ਦਾ ਪ੍ਰਬੰਧ, ਉੱਧਰ ਸਾਈਡ 'ਤੇ ਆ ਭੱਠੇ ਤੋਂ, ਉੱਥੇ ਇਹਨਾਂ ਦੇ ਹੀ ਹੈ ਸ਼ਾਇਦ ਬਣਾਇਆ ਹੋਇਆ, ਉੱਥੋਂ ਹੀ ਲੈ ਕੇ ਆਉਂਦੇ ਹਾਂ ਜੀ ਪਾਣੀ ਅਸੀਂ।